ਰਾਜੇ ਵੜਿੰਗ ਦੀ Lifeline ਅੰਮ੍ਰਿਤਾ ਵੜਿੰਗ।
ਫਾਇਦਾ ਹੋ ਰਿਹਾ?
ਰਾਜੇ ਵੜਿੰਗ ਦੀ Lifeline ਹੈ ਅੰਮ੍ਰਿਤਾ ਵੜਿੰਗ।
ਉਹਨਾਂ ਉਹਨਾਂ ਦੀ ਜਦੋਂ ਇੰਟਰਵਿਊ ਕੀਤੀ,
I Wish ਕਿ ਹਰ ਵਿਅਕਤੀ ਦੇ ਘਰੇ
ਉਹਨਾਂ ਦੇ ਵੀ ਚਿਹਰੇ ਤੇ ਚਮਕ ਆ ਗਈ ਜਿਵੇਂ ਤੁਹਾਡੇ ਆਈ ਸੀ ਅੱਖਾਂ 'ਚ।
ਹਰ ਵਿਅਕਤੀ ਦੇ ਘਰੇ ਇੱਕ ਐਸੀ ਔਰਤ ਹੋਵੇ ਜਿਹੜੀ ਤੁਹਾਡਾ ਜੀਵਨ ਬਦਲ ਦੇ, ਐਂਡ ਉਹਦਾ ਨਾਮ ਹੈ ਅੰਮ੍ਰਿਤਾ ਵੜਿੰਗ।
ਥੋੜਾ ਜਿਹਾ ਮੈਨੂੰ ਦੱਸੋ, ਤੁਹਾਨੂੰ ਸਪੋਰਟ ਬਹੁਤ ਆ ਅੰਮ੍ਰਿਤਾ ਵੜਿੰਗ ਹੋਰਾਂ ਦੀ, ਤੁਹਾਡੇ ਲਈ ਬਰਾਬਰ ਕੰਪੇਨ ਕਰ ਰਹੇ ਨੇ,
ਰਾਜੇ ਵੜਿੰਗ ਦੀ Lifeline ਅੰਮ੍ਰਿਤਾ ਵੜਿੰਗ।
ਫਾਇਦਾ ਹੋ ਰਿਹਾ?
ਰਾਜੇ ਵੜਿੰਗ ਦੀ Lifeline ਹੈ ਅੰਮ੍ਰਿਤਾ ਵੜਿੰਗ।
ਉਹਨਾਂ ਉਹਨਾਂ ਦੀ ਜਦੋਂ ਇੰਟਰਵਿਊ ਕੀਤੀ,
I Wish ਕਿ ਹਰ ਵਿਅਕਤੀ ਦੇ ਘਰੇ
ਉਹਨਾਂ ਦੇ ਵੀ ਚਿਹਰੇ ਤੇ ਚਮਕ ਆ ਗਈ ਜਿਵੇਂ ਤੁਹਾਡੇ ਆਈ ਸੀ ਅੱਖਾਂ 'ਚ।
ਹਰ ਵਿਅਕਤੀ ਦੇ ਘਰੇ ਇੱਕ ਐਸੀ ਔਰਤ ਹੋਵੇ ਜਿਹੜੀ ਤੁਹਾਡਾ ਜੀਵਨ ਬਦਲ ਦੇ, ਐਂਡ ਉਹਦਾ ਨਾਮ ਹੈ ਅੰਮ੍ਰਿਤਾ ਵੜਿੰਗ।
ਬਦਲਿਆ ਜੀਵਨ? ਕਿਹੜੇ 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 ਸਾਲ ਤੁਹਾਡਾ ਮੈਰਿਜ ਹੋਈ ਤੁਹਾਡੀ?
ਯੈਸ, ਮੇਰਾ ਤਾਂ ਬਦਲ ਅਮ ਦੋ ਹਜ਼ਾਰ ਪੰਜ I think.
ਦੋ ਹਜ਼ਾਰ ਪੰਜ ਦੇ ਵਿੱਚ। ਉਹਨਾਂ ਦਾ ਆਪਣੇ ਫਾਦਰ ਨੂੰ ਯਾਦ ਕੀਤਾ, ਬਹੁਤ ਗੱਲਾਂ ਕੀਤੀਆਂ ਤੁਸੀਂ। ਤੁਹਾਨੂੰ ਪੇਰੈਂਟਸ ਦਾ ਤੁਹਾਡਾ ਸਾਰੇ ਜਾਣਦੇ ਹੀ ਆ ਨਾ, ਕਿੱਦਾਂ ਦਾ ਇਸ ਮੁਕਾਮ 'ਤੇ ਪਹੁੰਚ ਕੇ ਰਾਜਾ ਵੜਿੰਗ, ਉਹ ਉਹ ਚੀਜ਼ਾਂ ਤੁਸੀਂ, ਨਾਨੀ ਜੀ ਨਾਲ ਤੁਹਾਡਾ ਬੜਾ ਜੁੜਾਵ ਆ।
ਹਾਂ, ਮੈਂ ਇਹੋ ਜਿਹੀ ਖੁਸ਼ੀ ਦੇ ਮੌਕਿਆਂ ਤੇ ਜਦੋਂ ਜਦੋਂ ਇੱਕ ਪੁੱਤ ਹਮ, ਕੋਈ ਪ੍ਰਾਪਤੀ ਕਰੇ ਤਾਂ ਉਹਨੂੰ ਫਿਰ ਆਪਦਿਆਂ ਦੀ ਯਾਦ ਆਉਂਦੀ ਹੈ, ਆਪਦੇ ਮਾਂ ਪਿਓ ਨੂੰ ਤਾਂ ਮਿਸ ਕਰਦਾ ਹੈ। ਉਹਨੂੰ ਕਦੇ ਲੱਗਦਾ ਕਿ ਮੇਰੇ ਮਾਂ ਪਿਓ ਮੇਰੀ ਖੁਸ਼ੀ 'ਚ ਅੱਜ ਸ਼ਾਮਿਲ ਹੁੰਦੇ, ਸੋ ਉਹ ਮਿਸ ਕਰਦਾ ਕਦੇ ਕਦੇ, ਫਿਰ ਕਹਿੰਦਾ ਨਹੀਂ, ਜੋ ਰੱਬ ਕਰਦਾ ਚੰਗਾ ਕਰਦਾ ਉਹਦੀ।
ਥੋੜ੍ਹਾ ਜਿਹਾ ਮੈਨੂੰ ਦੱਸੋ, ਤੁਹਾਨੂੰ ਸਪੋਰਟ ਬਹੁਤ ਆ ਅੰਮ੍ਰਿਤਾ ਵੜਿੰਗ ਹੋਰਾਂ ਦੀ, ਤੁਹਾਡੇ ਲਈ ਬਰਾਬਰ ਕੰਪੇਨ ਕਰ ਰਹੇ ਨੇ,
ਰਾਜੇ ਵੜਿੰਗ ਦੀ Lifeline ਅੰਮ੍ਰਿਤਾ ਵੜਿੰਗ।
ਫਾਇਦਾ ਹੋ ਰਿਹਾ?
ਰਾਜੇ ਵੜਿੰਗ ਦੀ Lifeline ਹੈ ਅੰਮ੍ਰਿਤਾ ਵੜਿੰਗ।
ਉਹਨਾਂ ਉਹਨਾਂ ਦੀ ਜਦੋਂ ਇੰਟਰਵਿਊ ਕੀਤੀ,
I Wish ਕਿ ਹਰ ਵਿਅਕਤੀ ਦੇ ਘਰੇ
ਉਹਨਾਂ ਦੇ ਵੀ ਚਿਹਰੇ ਤੇ ਚਮਕ ਆ ਗਈ ਜਿਵੇਂ ਤੁਹਾਡੇ ਆਈ ਸੀ ਅੱਖਾਂ 'ਚ।
ਹਰ ਵਿਅਕਤੀ ਦੇ ਘਰੇ ਇੱਕ ਐਸੀ ਔਰਤ ਹੋਵੇ ਜਿਹੜੀ ਤੁਹਾਡਾ ਜੀਵਨ ਬਦਲ ਦੇ, ਐਂਡ ਉਹਦਾ ਨਾਮ ਹੈ ਅੰਮ੍ਰਿਤਾ ਵੜਿੰਗ।
ਬਦਲਿਆ ਜੀਵਨ? ਕਿਹੜੇ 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 ਸਾਲ ਤੁਹਾਡਾ ਮੈਰਿਜ ਹੋਈ ਤੁਹਾਡੀ?
ਯੈਸ, ਮੇਰਾ ਤਾਂ ਬਦਲ ਅਮ ਦੋ ਹਜ਼ਾਰ ਪੰਜ I think.
ਦੋ ਹਜ਼ਾਰ ਪੰਜ ਦੇ ਵਿੱਚ। ਉਹਨਾਂ ਦਾ ਆਪਣੇ ਫਾਦਰ ਨੂੰ ਯਾਦ ਕੀਤਾ, ਬਹੁਤ ਗੱਲਾਂ ਕੀਤੀਆਂ ਤੁਸੀਂ। ਤੁਹਾਨੂੰ ਪੇਰੈਂਟਸ ਦਾ ਤੁਹਾਡਾ ਸਾਰੇ ਜਾਣਦੇ ਹੀ ਆ ਨਾ, ਕਿੱਦਾਂ ਦਾ ਇਸ ਮੁਕਾਮ 'ਤੇ ਪਹੁੰਚ ਕੇ ਰਾਜਾ ਵੜਿੰਗ, ਉਹ ਉਹ ਚੀਜ਼ਾਂ ਤੁਸੀਂ, ਨਾਨੀ ਜੀ ਨਾਲ ਤੁਹਾਡਾ ਬੜਾ ਜੁੜਾਵ ਆ।
ਹਾਂ, ਮੈਂ ਇਹੋ ਜਿਹੀ ਖੁਸ਼ੀ ਦੇ ਮੌਕਿਆਂ ਤੇ ਜਦੋਂ ਜਦੋਂ ਇੱਕ ਪੁੱਤ ਹਮ, ਕੋਈ ਪ੍ਰਾਪਤੀ ਕਰੇ ਤਾਂ ਉਹਨੂੰ ਫਿਰ ਆਪਦਿਆਂ ਦੀ ਯਾਦ ਆਉਂਦੀ ਹੈ, ਆਪਦੇ ਮਾਂ ਪਿਓ ਨੂੰ ਤਾਂ ਮਿਸ ਕਰਦਾ ਹੈ। ਉਹਨੂੰ ਕਦੇ ਲੱਗਦਾ ਕਿ ਮੇਰੇ ਮਾਂ ਪਿਓ ਮੇਰੀ ਖੁਸ਼ੀ 'ਚ ਅੱਜ ਸ਼ਾਮਿਲ ਹੁੰਦੇ, ਸੋ ਉਹ ਮਿਸ ਕਰਦਾ ਕਦੇ ਕਦੇ, ਫਿਰ ਕਹਿੰਦਾ ਨਹੀਂ, ਜੋ ਰੱਬ ਕਰਦਾ ਚੰਗਾ ਕਰਦਾ ਉਹਦੀ।
ਥੋੜ੍ਹਾ ਜਿਹਾ ਮੈਨੂੰ ਦੱਸੋ, ਤੁਹਾਨੂੰ ਸਪੋਰਟ ਬਹੁਤ ਆ ਅੰਮ੍ਰਿਤਾ ਵੜਿੰਗ ਹੋਰਾਂ ਦੀ, ਤੁਹਾਡੇ ਲਈ ਬਰਾਬਰ ਕੰਪੇਨ ਕਰ ਰਹੇ ਨੇ,
ਰਾਜੇ ਵੜਿੰਗ ਦੀ Lifeline ਅੰਮ੍ਰਿਤਾ ਵੜਿੰਗ।
ਫਾਇਦਾ ਹੋ ਰਿਹਾ?
ਰਾਜੇ ਵੜਿੰਗ ਦੀ Lifeline ਹੈ ਅੰਮ੍ਰਿਤਾ ਵੜਿੰਗ।
ਉਹਨਾਂ ਉਹਨਾਂ ਦੀ ਜਦੋਂ ਇੰਟਰਵਿਊ ਕੀਤੀ,
I Wish ਕਿ ਹਰ ਵਿਅਕਤੀ ਦੇ ਘਰੇ
ਉਹਨਾਂ ਦੇ ਵੀ ਚਿਹਰੇ ਤੇ ਚਮਕ ਆ ਗਈ ਜਿਵੇਂ ਤੁਹਾਡੇ ਆਈ ਸੀ ਅੱਖਾਂ 'ਚ।
ਹਰ ਵਿਅਕਤੀ ਦੇ ਘਰੇ ਇੱਕ ਐਸੀ ਔਰਤ ਹੋਵੇ ਜਿਹੜੀ ਤੁਹਾਡਾ ਜੀਵਨ ਬਦਲ ਦੇ, ਐਂਡ ਉਹਦਾ ਨਾਮ ਹੈ ਅੰਮ੍ਰਿਤਾ ਵੜਿੰਗ।
ਬਦਲਿਆ ਜੀਵਨ? ਕਿਹੜੇ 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 ਸਾਲ ਤੁਹਾਡਾ ਮੈਰਿਜ ਹੋਈ ਤੁਹਾਡੀ?
ਯੈਸ, ਮੇਰਾ ਤਾਂ ਬਦਲ ਅਮ ਦੋ ਹਜ਼ਾਰ ਪੰਜ 'ਚ I think।
ਦੋ ਹਜ਼ਾਰ ਪੰਜ ਦੇ ਵਿੱਚ। ਉਹਨਾਂ ਦਾ ਆਪਣੇ ਫਾਦਰ ਨੂੰ ਯਾਦ ਕੀਤਾ, ਬਹੁਤ ਗੱਲਾਂ ਕੀਤੀਆਂ ਤੁਸੀਂ। ਅ, ਤੁਹਾਨੂੰ ਪੇਰੈਂਟਸ ਦਾ ਤੁਹਾਡਾ ਸਾਰੇ ਜਾਣਦੇ ਹੀ ਆ ਨਾ, ਕਿੱਦਾਂ ਦਾ ਇਸ ਮੁਕਾਮ ਤੇ ਪਹੁੰਚ ਕੇ ਰਾਜਾ ਵੜਿੰਗ, ਉਹ ਉਹ ਚੀਜ਼ਾਂ ਤੁਸੀਂ ਨਾਨੀ ਜੀ ਨਾਲ ਤੁਹਾਡਾ ਬੜਾ ਜੁੜਾਵ ਆ।
ਹਾਂ, ਮੈਂ ਇਹੋ ਜਿਹੀ ਖੁਸ਼ੀ ਦੇ ਮੌਕਿਆਂ ਤੇ ਜਦੋਂ ਜਦੋਂ ਇੱਕ ਪੁੱਤ ਹਮ, ਕੋਈ ਪ੍ਰਾਪਤੀ ਕਰੇ ਤਾਂ ਉਹਨੂੰ ਫਿਰ ਆਪਦਿਆਂ ਦੀ ਯਾਦ ਆਉਂਦੀ ਹੈ, ਆਪਦੇ ਮਾਪਿਓ ਨੂੰ ਤਾਂ ਮਿਸ ਕਰਦਾ ਹੈ। ਉਹਨੂੰ ਕਦੇ ਲੱਗਦਾ ਕਿ ਮੇਰੇ ਮਾਪਿਓ ਮੇਰੀ ਖੁਸ਼ੀ 'ਚ ਅੱਜ ਸ਼ਾਮਿਲ ਹੁੰਦੇ, ਸੋ ਉਹ ਮਿਸ ਕਰਦਾ ਕਦੇ ਕਦੇ, ਫਿਰ ਕਹਿੰਦਾ ਨਹੀਂ, ਜੋ ਰੱਬ ਕਰਦਾ ਚੰਗਾ ਕਰਦਾ ਉਹਦੀ।